ਸ੍ਰੀ ਵਾਹਿਗੁਰੂ ਸਾਹਿਬ ਜੀ। ਧੀਰਜ ਦੇਨੇ ਹਿਤ ਬਹੁ ਭਾਤਾ, ਸਮਝਾਇਓ ਨਹਿ ਮਾਨੈ ਬਾਤਾ। ਨਿਜ ਕੁਟੰਬ ਕੇ ਮਿਲਨੇ ਹੇਤਾ, ਹਠ ਕਰ ਪਹੁੰਚਿਓ ਚਹਤ ਨਿਕੇਤਾ। ਧੀਰਜ ਦੇਨੇ ਹਿਤ ਬਹੁ ਭਾਤਾ, ਸਮਝਾਇਓ ਨਹਿ ਮਾਨੈ ਬਾਤਾ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤਜੋ ਸਿਆਣਪ ਸੁਰ ਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੁਖ ਪਰਮ ਭਉ ਜਾਈ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਨੂੰ ਤਾਰ ਕੇ, ਉਹਨਾਂ ਨੂੰ ਉਪਦੇਸ਼ ਦੇ ਕੇ ਭਰਥਰੀ ਜੋਗੀ ਨੂੰ ਸਤਿਗੁਰਾਂ ਨੇ ਅੱਗੇ ਚਾਲੇ ਪਾਏ ਸੀ। ਹੁਣ ਕਰਨ ਕਾਰਨ ਸਮਰੱਥ ਸਤਿਗੁਰੂ ਨੇ ਦੁਨੀਆ ਨੂੰ ਤਾਰਨਾ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਵਿਧੀ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਰਿਆ ਹੈ। ਬਲੀ ਗੰਧਾਰੀ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ, ਕੋਡਾ ਰਾਖਸ਼ ਵਰਗਿਆਂ ਨੂੰ, ਇਹੀ ਨੇ ਜਿਨ੍ਹਾਂ ਨੂੰ ਤਾਰਿਆ ਭਾਈ ਮਰਦਾਨੇ ਦੇ ਜ਼ਰੀਏ, ਭਾਈ ਮਰਦਾਨੇ ਦੀ ਰਬਾਬ ਦੇ ਜ਼ਰੀਏ। ਤਾਂ ਹੁਣ ਉਹ ਕਾਰਨ ਬਣਦਾ, ਕਦੇ ਭੁੱਖ ਲੱਗ ਗਈ, ਕਦੇ ਪਿਆਸ ਲੱਗ ਗਈ ਅਤੇ ਕਦੇ ਮੈਂ ਆਪਣੇ ਪਰਿਵਾਰ ਘਰ ਜਾ ਕੇ ਆਉਣਾ। ਤਾਂ ਇਹ ਤਿੰਨੋਂ ਹੀ ਕਾਰਨ ਹੁੰਦੇ ਸੀ। ਜਦੋਂ ਵੀ, ਹਾਲਾਂਕਿ ਇਤਨੀ ਦੂਰੋਂ ਘਰ ਕਿੱਥੇ ਆਉਣਾ ਸੀ, ਪਰ ਮਨ ਦੇ ਵਿੱਚ ਇਹ ਕਾਰਨ ਬਣ ਜਾਂਦਾ ਸੀ, ਸਤਿਗੁਰੂ ਉਹ ਸਮਾਂ ਬਣਾ ਦਿੰਦੇ ਸੀ ਦੁਨੀਆ ਨੂੰ ਤਾਰਨ ਦੇ। ਤਾਂ ਹੁਣ ਥੋੜ੍ਹੀ ਦੂਰ ਚਾਲੇ ਪਾਏ ਨੇ। ਹੁਣ ਮਨ ਦੇ ਵਿੱਚ ਇਹਦੇ ਫੇਰ ਖਿਆਲ ਆਇਆ ਮਰਦਾਨੇ ਦੇ ਕਿ ਮੈਂ ਪਰਿਵਾਰ ਨੂੰ ਮਿਲ ਕੇ ਆਉਣਾ ਹੈ। ਭਾਈ ਬਾਲੇ ਨੂੰ ਕਿਹਾ, ਬਾਲੇ ਨੇ ਸਤਿਗੁਰਾਂ ਦੇ ਕੋਲ ਕਿਹਾ ਕਿ ਮਰਦਾਨਾ ਜੀ ਘਰ ਜਾਣਾ ਚਾਹੁੰਦੇ ਨੇ। ਸਤਿਗੁਰੂ ਕਹਿੰਦੇ ਹੁਣ ਘਰ ਜਾਣਾ ਮੁਸ਼ਕਲ ਹੈ। ਜਿਹੜੇ ਇਲਾਕੇ ਦੇ ਵਿੱਚ ਅਸੀਂ ਆ ਗਏ ਹਾਂ, ਇਸ ਇਲਾਕੇ ਦੇ ਵਿੱਚ ਸੁਣਿਆ ਹੈ ਇੱਕ ਰਾਖਸ਼ ਹੈ ਅਤੇ ਉਹ ਰਾਖਸ਼ ਕਿਸੇ ਨੂੰ ਨਹੀਂ ਬਖਸ਼ਦਾ। ਜਿਹੜਾ ਇਸ ਜੰਗਲ ਦੇ ਵਿੱਚ ਦੀ ਕੇਰਾਂ ਲੰਘ ਗਿਆ, ਇੱਕ ਇਸ ਰਸਤੇ ਤੇ ਇੱਕ ਵਾਰ ਆ ਗਿਆ, ਉਹ ਦੁਬਾਰਾ ਆਪਣੇ ਘਰ ਵਾਪਸ ਪਰਤ ਕੇ ਨਹੀਂ ਗਿਆ। ਮਰਦਾਨੇ ਨੂੰ ਦੱਸ ਵੀ ਦਿੱਤਾ, ਪਰ ਮਰਦਾਨਾ ਆਪਣੀ ਹਿੰਡ ਤੇ ਸੀ। ਕੁਝ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾ ਰਹੇ ਸੀ, ਕੱਲ੍ਹ ਆਪਾਂ ਵਿਚਾਰ ਰਹੇ ਸੀ। ਆਓ ਪ੍ਰੇਮ ਸਹਿਤ ਆਪਾਂ ਅੱਗੇ ਲੜੀ ਨੂੰ ਸਰਵਣ ਕਰੀਏ।
ਧੀਰਜ ਦੇਨੇ ਹਿਤ ਬਹੁ ਭਾਂਤਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਧੀਰਜ ਦੇ ਰਹੇ ਨੇ ਸਤਿਕਾਰਯੋਗ ਮਰਦਾਨਾ ਜੀ ਨੂੰ ਕਿ ਮਰਦਾਨਾ ਜੀ, ਹੁਣ ਤੁਹਾਡਾ ਵਾਪਸ ਘਰ ਪਰਤਣਾ ਜਾਂ ਵਾਪਸ ਘਰ ਜਾਣਾ ਤੁਹਾਡਾ ਹੁਣ ਠੀਕ ਨਹੀਂ ਹੈ।
ਸਮਝਾਇਓ ਨਹਿ ਮਾਨੈ ਬਾਤਾ।
ਹੁਣ ਜਿਹੜਾ ਮਰਦਾਨਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਕਹਿੰਦੇ ਨੇ ਤਾਂ ਉਦੋਂ ਸਤ ਵਚਨ ਸਤ ਵਚਨ ਕਹਿੰਦਾ, ਬਾਲੇ ਨੂੰ ਫੇਰ ਕਹਿੰਦਾ, ਹਾਲਾਂਕਿ ਸਤਿਗੁਰਾਂ ਦੀ ਆਗਿਆ ਦੇ ਅਨੁਸਾਰ ਚੱਲਣ ਵਾਲਾ ਹੈ ਮਰਦਾਨਾ ਜੀ। ਪਰ ਜਦੋਂ ਬਾਲੇ ਦੇ ਨਾਲ ਕੋਲ ਬਹਿੰਦਾ, ਬਾਲੇ ਦੇ ਕੋਲ ਫਿਰ ਗੱਲ ਕਰਦਾ, ਮੇਰਾ ਦਿਲ ਕਰਦਾ ਮੈਂ ਘਰ ਜਾਵਾਂ, ਪਰਿਵਾਰ ਦੇ ਆਪਣੇ ਨਗਰ ਦੇ ਵਿੱਚ ਚੱਕਰ ਲਾ ਕੇ ਆਵਾਂ, ਗੇੜਾ ਮਾਰ ਕੇ। ਤਾਂ ਫਿਰ ਉਹਦੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਹੈ।
ਨਿਜ ਕੁਟੰਬ ਕੇ ਮਿਲਨੇ ਹੇਤਾ।
ਆਪਣੇ ਪਰਿਵਾਰ ਨੂੰ, ਕੁਟੰਬ, ਆਪਣੇ ਪਰਿਵਾਰ ਦਾ ਮੋਹ ਜਾਗਦਾ ਹੈ, ਆਪਣੇ ਬੱਚਿਆਂ ਦਾ, ਮਾਤਾ ਪਿਤਾ ਦਾ, ਆਂਢ ਗੁਆਂਢ, ਪੂਰੇ ਨਗਰ ਦੇ, ਕਿ ਮੈਂ ਸਾਰੇ ਨਗਰ ਨੂੰ ਮਿਲ ਕੇ ਆਉਣਾ ਹੈ।
ਹਟ ਕਰ ਪਹੁੰਚਿਓ ਚਹਤ ਨਿਕੇਤਾ।
ਤਾਂ ਇਹਨੇ ਚਲਦੇ ਚਲਦੇ ਨੇ ਕਾਫੀ ਵਾਰ ਜ਼ਿਕਰ ਕੀਤਾ ਆਪਣੇ ਪਰਿਵਾਰ ਦਾ ਅਤੇ ਕਾਫੀ ਵਾਰ ਇੱਕੋ ਹੀ ਗੱਲ ਦਾ ਰੱਟ ਰੱਖੀ ਕਿ ਮੈਂ ਹੁਣ ਵਾਪਸ ਜਾਣਾ ਚਾਹੁੰਦਾ। ਐ ਬਾਲਾ ਜੀ, ਤੁਸੀਂ ਕਹੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਮੈਂ ਕਹਿੰਦਾ ਹਾਂ ਜੇ ਇਹ ਮੈਨੂੰ ਖੁਸ਼ੀ ਖੁਸ਼ੀ ਆਗਿਆ ਦੇ ਦੇਣ ਤਾਂ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਵਾਪਸ ਤੁਹਾਡੇ ਕੋਲ ਆ ਜਾਵਾਂਗਾ।
ਸ਼੍ਰੀ ਗੁਰ ਮੁਝ ਸੋ ਬਚਨ ਉਚਾਰੇ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਬਾਲਾ ਜੀ ਦੱਸ ਰਹੇ ਨੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਮੈਨੂੰ ਕਹਿ ਰਹੇ ਨੇ। ਮਰਦਾਨਾ ਸਤਿਗੁਰਾਂ ਦੇ ਕੋਲ ਸਤ ਵਚਨ ਕਹਿ ਦਿੰਦਾ ਹੈ ਤੇ ਮੇਰੇ ਕੋਲ ਜਦੋਂ ਗੱਲ ਕਰਦੇ, ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਮੈਨੂੰ ਆਪਣੇ ਨੇੜੇ ਸੱਦ ਕੇ ਉਹ ਗੱਲ ਕਹਿੰਦੇ ਹਨ, ਵਚਨ ਕਰਦੇ ਹਨ।
ਰਾਖਹੁ ਰਹੈ ਕਹੇ ਤੁਮਾਰੇ।
ਤਾਂ ਕਹਿੰਦੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਦੁਨੀਆ ਨੂੰ ਤਾਰਨ ਦੀ ਇੱਕ ਵਿਧੀ ਹੈ।
ਸਤਿਗੁਰੂ ਜਾਣੀ ਜਾਣ ਨੇ, ਅੰਤਰਜਾਮੀ ਨੇ, ਉਹਨਾਂ ਨੇ ਵਿਧੀ ਬਣਾਈ ਹੈ ਅਤੇ ਉਸ ਵਿਧੀ ਨੂੰ ਵੀ ਆਪ ਹੀ ਖੇਡਣਗੇ ਗੁਰੂ ਨਾਨਕ ਦੇਵ ਮਹਾਰਾਜ ਜੀ। ਪਰ ਮੈਨੂੰ ਕਹਿ ਰਹੇ ਨੇ ਕਿ ਨੇੜੇ ਸੱਦ ਕੇ ਕਿ ਬਾਲੇ, ਜੇ ਸਾਡਾ ਮਿੱਤਰ ਪਿਆਰਾ ਮੇਰੇ ਦੇ ਕੋਲ ਤਾਂ ਹਾਮੀ ਭਰ ਦਿੰਦਾ ਕਿ ਮੈਂ ਤੁਹਾਡੇ ਹੁਕਮ ਦੇ ਅਨੁਸਾਰ ਤੁਹਾਡੇ ਵਚਨਾਂ ਦੇ ਵਿੱਚ ਹਾਂ, ਪਰ ਜਦੋਂ ਤੁਹਾਡੇ ਕੋਲ ਗੱਲ ਕਰਦਾ ਕਿ ਮੈਂ ਵਾਪਸ ਜਾਣਾ, ਪਰਿਵਾਰ ਦੇ ਵਿੱਚ ਜਾਣਾ, ਤਾਂ ਉਦੋਂ ਮੇਰਾ ਵੀ ਮਨ ਨਹੀਂ ਕਰਦਾ ਕਿ ਮੈਂ ਇਸ ਮਰਦਾਨੇ ਨੂੰ ਜ਼ਬਰਦਸਤੀ ਦੇ ਨਾਲ ਆਪਣੇ ਨਾਲ ਲੈ ਕੇ ਚੱਲਾਂ ਜਾਂ ਜ਼ਬਰਦਸਤੀ ਦੇ ਨਾਲ ਇਹਨੂੰ ਨਾਲ ਰੱਖਾਂ। ਤਾਂ ਤੁਸੀਂ ਕਹਿ ਕੇ ਦੇਖ ਲਓ ਬਾਲੇ ਨੂੰ, ਬਾਲਾ ਜੀ ਤੁਸੀਂ ਕਹਿ ਕੇ ਦੇਖ ਲਓ ਕਿ ਮਰਦਾਨਾ ਜੇ ਤੁਹਾਡੀ ਗੱਲ ਸਮਝ ਜਾਵੇ ਤਾਂ।
ਸ਼੍ਰੀ ਅੰਗਦ ਸੁਣੀਏ ਗੁਣ ਖਾਨੀ।
ਹੁਣ ਜਿਹੜਾ ਇਹ ਇਤਿਹਾਸ ਹੈ, ਇਹ ਕਵੀ ਸੰਤੋਖ ਸਿੰਘ ਜੀ ਦਾ ਲਿਖਿਆ ਹੋਇਆ ਹੈ, ਕਵੀ ਸੰਤੋਖ ਸਿੰਘ ਜੀ ਚੂੜਾਮਣੀ। ਹੁਣ ਉਹ ਜ਼ਿਕਰ ਕਰਦੇ ਨੇ ਕਿ ਬਾਲਾ ਜੀ ਵਾਰ-ਵਾਰ ਜ਼ਿਕਰ ਕਰਦੇ ਨੇ, ਖਡੂਰ ਸਾਹਿਬ ਦੀ ਧਰਤੀ ਤੇ ਇਤਿਹਾਸ ਸੁਣਾਇਆ ਜਾ ਰਿਹਾ ਹੈ ਅਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਇਹ ਇਤਿਹਾਸ ਸੁਣਾਇਆ ਜਾ ਰਿਹਾ ਹੈ। ਬਾਲਾ ਜੀ ਲਿਖਵਾ ਰਹੇ ਨੇ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਅੱਗੇ ਆਪਣੇ ਪਿਆਰਿਆਂ ਨੂੰ ਲਾ ਕੇ ਲਿਖ ਰਹੇ ਨੇ। ਤਾਂ ਹੁਣ ਜ਼ਿਕਰ ਕਰਦੇ ਨੇ ਕਿ ਐ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਸੁਣਨਾ ਕਰਿਓ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਵਿਧੀ ਨੂੰ ਕਰਨ ਵਾਲੇ ਵੀ ਆਪੇ ਨੇ ਅਤੇ ਵਿਧੀ ਨੂੰ ਖੇਡਣਗੇ ਵੀ ਆਪੇ। ਅਸੀਂ ਤਾਂ ਸਿਰਫ ਦੋ ਜਣੇ ਆ, ਸਾਡੇ ਜਰੀਏ, ਬਾਲੇ ਦੇ ਜਰੀਏ, ਮਰਦਾਨੇ ਦੇ ਜਰੀਏ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੂਰੀ ਦੁਨੀਆ ਨੂੰ ਤਾਰ ਦਿੱਤਾ। ਕਦੇ ਪਿਆਸ ਲੱਗੀ ਮਰਦਾਨੇ ਨੂੰ ਅਤੇ ਕਦੇ ਭੁੱਖ ਲੱਗਦੀ ਮਰਦਾਨੇ ਨੂੰ ਅਤੇ ਕਦੇ ਪਰਿਵਾਰ ਦਾ ਮੋਹ ਜਾਗਦਾ ਕਿ ਮੈਂ ਪਰਿਵਾਰ ਦੇ ਜਾ ਕੇ ਹੁਣ ਆਪਣੇ ਨਗਰ ਚੱਕਰ ਗੇੜਾ ਲਾ ਕੇ ਆਉਣਾ। ਇਹ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਇਹ ਜਿਹੜੀ ਸਿਫਤ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਤੇ ਸਾਰੀ ਸੰਗਤ ਨੂੰ ਬਾਲਾ ਜੀ ਕਹਿੰਦੇ ਨੇ ਪ੍ਰੇਮ ਸਹਿਤ ਸੁਣਨਾ ਕਰੋ।
ਕਹੀ ਤਾਹੇ ਸੰਗ ਮੈਂ ਇਵ ਬਾਨੀ।
ਤਾਂ ਮੈਂ ਫਿਰ ਮਰਦਾਨੇ ਦੇ ਕੋਲ ਗਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਬਚਨ ਸਾਂਝੇ ਕੀਤੇ, ਮੈਂ ਉਹੀ ਬਚਨ ਜਾ ਕੇ ਮਰਦਾਨੇ ਨੂੰ ਜਾ ਕੇ ਕਹੇ ਕਿ ਮਰਦਾਨਾ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਹੁਣ ਤੁਹਾਡਾ ਵਾਪਸ ਜਾਣਾ ਅਤੇ ਖਤਰਿਆਂ ਤੋਂ ਖਾਲੀ ਨਹੀਂ ਹੈ, ਤੁਹਾਡੀ ਜਾਨ ਦਾ ਵੀ ਨੁਕਸਾਨ ਹੋ ਸਕਦਾ ਹੈ।
ਕਿਉ ਭੂਲਹੁ ਉਰ ਕਰੋ ਵਿਚਾਰਾ।
ਤਾਂ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਹਾਂ ਕਿ ਤੁਸੀਂ ਆਪਣੇ ਦਿਲ ਦਿਮਾਗ ਦੇ ਨਾਲ ਸੋਚਣਾ ਕਰੋ, ਜਿਹੜੀਆਂ ਰਹਿਮਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਆਪਾਂ ਮਾਣਦੇ ਆ ਰਹੇ ਹਾਂ ਤੇ ਮਾਣ ਰਹੇ ਹਾਂ, ਤਾਂ ਉਹਨਾਂ ਰਹਿਮਤਾਂ ਨੂੰ ਚੇਤੇ ਕਰਕੇ ਹੁਣ ਤੱਕ ਜਿੱਥੇ ਵੀ ਗਏ ਆ ਤਾਂ ਸਾਰਿਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਦਮਾਂ ਤੇ, ਮੁਬਾਰਕ ਚਰਨਾਂ ਤੇ ਸਜਦੇ ਕੀਤਾ, ਇਹਨਾਂ ਦੇ ਬਚਨਾਂ ਨੂੰ ਸਾਂਭ ਕੇ ਰੱਖਿਆ। ਸਾਰਿਆਂ ਨੇ ਸਾਡਾ ਅਦਬ ਸਤਿਕਾਰ ਕੀਤਾ ਕਿ ਇਹ ਰਬਾਬੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਇਹ ਨਾਲ ਸਹਾਇਕ ਨੇ ਬਾਲਾ ਜੀ, ਬੜਾ ਸਾਡਾ ਸਤਿਕਾਰ ਕੀਤਾ। ਤਾਂ ਉਹੀ ਰੱਬ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਨੂੰ ਜਾਣ ਤੋਂ ਮਨਾ ਕਰਦੇ ਪਏ ਹਨ ਅਤੇ ਤੁਸੀਂ ਇੱਕੋ ਹੀ ਗੱਲ ਤੇ ਅੜੇ ਹੋ ਕਿ ਮੈਂ ਵਾਪਸ ਜਾਣਾ ਹੈ, ਪਰਿਵਾਰ ਨੂੰ ਮਿਲ ਕੇ ਆਉਣਾ। ਅਤੇ ਮੇਰੇ ਕੋਲ ਤੁਸੀਂ ਕਹਿ ਦਿੰਦੇ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਤੁਸੀਂ ਹਾਮੀ ਭਰ ਦਿੰਦੇ ਹੋ ਕਿ ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗਾ।
ਸ਼੍ਰੀ ਨਾਨਕ ਤਨ ਏਕੰਕਾਰਾ।
ਤਾਂ ਇਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਏਕੰਕਾਰ, ਮਤਲਬ ਦੁਨੀਆ ਦੇ ਵਿੱਚ ਇੱਕੋ ਹੀ ਰਹਿਬਰ ਨੇ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਸਾਨੀ ਦੁਨੀਆ ਤੇ ਕੋਈ ਨਹੀਂ। ਇਹਦਾ ਭਾਵ ਕਿ ਇਹ ਰੱਬ ਦਾ ਰੂਪ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਰੱਬ ਦੇ ਨਾਲ ਆਪਾਂ ਬੋਲਦੇ ਹਾਂ, ਰੱਬ ਦੇ ਨਾਲ ਖਾਂਦੇ ਹਾਂ, ਰੱਬ ਦੇ ਨਾਲ ਪੀਂਦੇ ਹਾਂ ਅਤੇ ਰੱਬ ਦੇ ਕੋਲ ਆਪਾਂ ਬਹਿੰਦੇ ਹਾਂ। ਦੁਨੀਆ ਤਰਸਦੀ ਹੈ ਰੱਬ ਨੂੰ, ਕਿਤਨਾ ਸਮਾਂ ਆਪਾਂ ਰੱਬ ਦੇ ਨਾਲ ਰਹੇ ਹਾਂ, ਸਾਡੇ ਕਿਤਨੇ ਚੰਗੇ ਭਾਗ ਨੇ ਕਿ ਹੁਣ ਵੀ ਆਪਾਂ ਰੱਬ ਦੇ ਨਾਲ ਹਾਂ, ਪਰ ਤੁਸੀਂ ਕਹਿੰਦੇ ਹੋ ਮੈਂ ਵਾਪਸ ਜਾਣਾ ਹੈ।
ਇਨ ਕੋ ਸੰਗ ਤਜੈ ਹੁਐ ਮੂਢਾ।
ਤਾਂ ਕਹਿੰਦੇ ਜਿਹੜਾ ਵੀ ਰੱਬ ਨੂੰ ਪੂਰੀ ਦੁਨੀਆ ਮਿਲਣਾ ਚਾਹੁੰਦੀ ਹੈ, ਮਰਦਾਨਾ ਜੀ ਤੁਹਾਨੂੰ ਵੀ ਪਤਾ ਹੈ, ਕੋਈ ਮੰਦਰ ਜਾਂਦਾ ਹੈ, ਕੋਈ ਮਸੀਤੇ ਜਾਂਦਾ ਹੈ, ਰੱਬ ਨੂੰ ਕੋਈ ਅੱਲਾ, ਕੋਈ ਖੁਦਾ, ਕੋਈ ਸਾਈਂ, ਕੋਈ ਗੁਸਾਈ, ਕਿਵੇਂ ਨਾ ਕਿਵੇਂ ਰੱਬ ਨੂੰ ਰਿਝਾਇਆ ਜਾਂਦਾ ਹੈ। ਅਤੇ ਉਹ ਕਰਮਾਂ ਤੇ ਨਿਰਭਰ ਹੈ, ਸਾਡੀ ਸੋਚ ਤੇ ਨਿਰਭਰ ਕਰਦਾ ਹੈ ਕਿ ਰੱਬ ਮਿਲੇਗਾ ਜਾਂ ਨਹੀਂ ਮਿਲੇਗਾ। ਸਾਡੀ ਕਾਹਲੇਪਣ ਦੇ ਨਾਲ ਰੱਬ ਨਹੀਂ ਮਿਲਦਾ। ਇਹ ਦੁਨੀਆ ਨੇ ਭੰਡਾਰੇ ਲਾਏ ਨੇ, ਦੁਨੀਆ ਨੇ ਮਾਇਆ ਲੁਟਾਈ ਹੈ, ਦੁਨੀਆ ਨੇ ਬੜਾ ਕੁਝ ਰੱਬ ਨੂੰ ਪਾਉਣ ਵਾਸਤੇ। ਅਤੇ ਕਿਤਨੇ ਚੰਗੇ ਭਾਗ ਨੇ, ਧਨ ਦੌਲਤ ਸਾਡੇ ਕੋਲ ਨਹੀਂ ਹੈ ਅਤੇ ਰੁਤਬੇ ਸਾਡੇ ਕੋਲ ਨਹੀਂ ਨੇ, ਮੰਦਰ ਅਸੀਂ ਨਹੀਂ ਜਾ ਸਕਦੇ, ਮਸੀਤੇ ਅਸੀਂ ਨਹੀਂ ਜਾ ਸਕਦੇ, ਸਾਡੇ ਕਿਤਨੇ ਚੰਗੇ ਭਾਗ ਨੇ, ਪਰ ਅਸੀਂ ਰੱਬ ਦੇ ਕੋਲ ਰਹਿ ਰਹੇ ਹਾਂ। ਹੁਣ ਜੇ ਕੋਈ ਰੱਬ ਨੂੰ ਧਿਆ ਰਿਹਾ, ਰੱਬ ਨੂੰ ਮੰਨ ਰਿਹਾ, ਉਹਨੂੰ ਆਖਿਆ ਜਾਵੇ ਚੱਲ ਭਾਈ ਰੱਬ ਦੇ ਨਾਲ ਗੱਲਬਾਤ ਕਰਾਈਏ ਤੇਰੀ, ਉਹ ਆਪਣੇ ਆਪ ਤੋਂ ਚੰਗੇ ਭਾਗ ਸਮਝੇਗਾ ਅਤੇ ਜਿਹੜਾ ਮਿਲਾਵੇਗਾ ਤਾਂ ਉਹਦੇ ਮੁਬਾਰਕ ਕਦਮਾਂ ਨੂੰ ਚੁੰਮੇਗਾ ਕਿ ਤੇਰੇ ਜਰੀਏ ਮੈਂ ਰੱਬ ਨੂੰ ਮਿਲ ਲਿਆ, ਕਿ ਸਾਰੀ ਜ਼ਿੰਦਗੀ ਮੰਦਰ ਜਾਂਦਾ ਰਿਹਾ, ਸਾਰੀ ਜ਼ਿੰਦਗੀ ਮਸੀਤੇ ਜਾਂਦਾ ਰਿਹਾ, ਰੱਬ ਤਾਂ ਇੱਥੇ ਹੈ।
ਤੇ ਪੂਰੀ ਦੁਨੀਆ ਤਰਸਦੀ ਹੈ। ਸਾਡੇ ਕਿਤਨੇ ਚੰਗੇ ਭਾਗ ਨੇ, ਤਾਂ ਉਹਨਾਂ ਨੂੰ ਭੰਡਾਰੇ ਲਾ ਕੇ ਵੀ ਰੱਬ ਦੀ ਰਜ਼ਾ ਨਹੀਂ ਮਿਲਦੀ, ਰੱਬ ਦੀ ਰਹਿਮਤ ਨਹੀਂ ਹੁੰਦੀ, ਰੱਬ ਜੀ ਨਹੀਂ ਮਿਲਦੇ। ਤਾਂ ਸਾਡੇ ਚੰਗੇ ਕਿਤਨੇ ਭਾਗ ਨੇ ਮਰਦਾਨਿਆ। ਤੂੰ ਕਹਿੰਦਾ ਮੈਂ ਵਾਪਸ ਜਾਣਾ ਸੀ, ਰੱਬ ਦੇ ਨਾਲ ਖਾਂਦੇ ਹਾਂ, ਪੀਂਦੇ ਹਾਂ, ਬੋਲਦੇ ਹਾਂ। ਤਾਂ ਇਹ ਆਪਣੇ ਮਨ ਨੂੰ ਠੋਕਰ ਮਾਰ ਕੇ ਵਿਚਾਰ ਕਰ, ਜਿਹੜਾ ਰੱਬ ਦੇ ਨੇੜੇ ਆਉਂਦਾ ਚੰਗੇ ਭਾਗ ਨੇ, ਜਿਹੜਾ ਰੱਬ ਤੋਂ ਦੂਰ ਜਾਂਦਾ ਉਹਨੂੰ ਮੂੜੀ ਆਖਿਆ ਜਾਂਦਾ, ਉਹਨੂੰ ਮੂਰਖ ਆਖਿਆ ਜਾਂਦਾ ਹੈ।
ਨਿਜ ਕੁਟੰਬ ਕੇ ਮੋਹ ਅਰੂਡਾ।
ਤਾਂ ਕਹਿੰਦੇ ਤੂੰ ਆਪਣੇ ਕੁਟੰਬ ਦੇ ਅਰੂੜਾ, ਮਤਲਬ ਪਰਿਵਾਰ ਕਰਕੇ ਸਤਿਗੁਰਾਂ ਨੇ ਜ਼ਿੰਮੇਵਾਰੀ ਲਈ ਹੈ ਤੁਹਾਡੇ ਪਰਿਵਾਰ ਦੀ, ਮੇਰੇ ਪਰਿਵਾਰ ਦੀ। ਮਾਤਾ ਤ੍ਰਿਪਤਾ ਜੀ ਆਪਣੇ ਬੱਚਿਆਂ ਦੇ ਵਾਂਗ ਸਾਡੇ ਬੱਚਿਆਂ ਨੂੰ ਰੱਖਦੇ ਨੇ। ਪਿਤਾ ਮਹਿਤਾ ਕਾਲੂ ਜੀ ਆਪਣੇ ਬੱਚਿਆਂ ਦੇ ਵਾਂਗ ਸਾਨੂੰ ਸਮਝਦੇ ਨੇ, ਤਾਂ ਸਾਡੇ ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਤਾਂ ਕਾਹਦਾ ਫਿਰ ਆਪਾਂ ਨੂੰ ਪਿੱਛੇ ਫਿਕਰ ਹੈ? ਇਹਦੇ ਕਰਕੇ ਜੇ ਤੁਸੀਂ ਹਜੇ ਵੀ ਮਨ ਦੇ ਵਿੱਚ ਪਰਿਵਾਰ ਦਾ ਮੋਹ, ਪਰਿਵਾਰ ਬਾਰੇ ਕਿਵੇਂ ਬਣੇਗਾ, ਇਹ ਹੋ ਸਕਦਾ ਤੁਹਾਡੇ ਮਨ ਦੇ ਵਿੱਚ ਹੁਣ ਲੜਕੀ ਦਾ ਵਿਆਹ ਕੀਤਾ ਸੀ ਅਤੇ ਜਵਾਈ ਭਾਈ ਘਰ ਦੇ ਵਿੱਚ ਆਵੇਗਾ, ਇੱਦਾਂ ਕਰਾਂਗੇ, ਇੱਦਾਂ ਹੋਵੇਗਾ, ਇਹ ਹੁੰਦੀ ਹੈ ਮਨ ਦੇ ਵਿੱਚ। ਤਾਂ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆਂ ਜੀ, ਬਾਲਾ ਜੀ ਕਹਿ ਰਹੇ ਨੇ, ਅਸੀਂ ਰੱਬ ਦੇ ਕੋਲ ਹਾਂ, ਡਿਊਟੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ। ਜਿਹਦੀ ਰੱਬ ਜ਼ਿੰਮੇਵਾਰੀ ਲੈ ਲਏ ਉਦੋਂ ਕੋਈ ਤੋਟ ਨਹੀਂ ਰਹਿੰਦੀ, ਉਹਦੇ ਵਾਰੇ ਨਿਆਰੇ ਹੁੰਦੇ ਨੇ ਲੋਕ ਦੇ ਵਿੱਚ ਵੀ ਅਤੇ ਪਰਲੋਕ ਦੇ ਵਿੱਚ ਵੀ। ਕਿਸੇ ਗੱਲ ਦੀ ਆਪਾਂ ਮਰਦਾਨਾ ਜੀ ਫਿਕਰ ਨਾ ਕਰੀਏ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਜ਼ਿੰਮੇਵਾਰੀ ਲਈ ਹੈ।
ਕਾਚ ਬਿਹਾਜਨ ਹਿਤ ਦੁਖ ਸਹਿ।
ਤਾਂ ਹੁਣ ਜੇ ਮਰਦਾਨਾ ਜੀ ਤੁਹਾਨੂੰ ਪੁੱਛਿਆ ਜਾਵੇ, ਇੱਕ ਪਾਸੇ ਤੁਹਾਡੇ ਕੋਲ ਇਹ ਕੱਚ ਹੈ ਅਤੇ ਇੱਕ ਪਾਸੇ ਰੱਬ ਦੀ ਰਹਿਮਤ ਹੈ, ਅਤੇ ਕੱਚ ਦਾ ਕੋਈ ਪਤਾ ਨਹੀਂ ਕਦੋਂ ਟੁੱਟਿਆ, ਕਦੋਂ ਉਹਦੇ ਤੁਹਾਨੂੰ ਨੁਕਸਾਨ ਦੇ ਦੇਣਾ ਕੱਚ ਨੇ, ਕੋਈ ਪਤਾ ਨਹੀਂ ਹੈ। ਅਤੇ ਸਾਡੀ ਪਕੜ ਕਦੋਂ ਕਮਜ਼ੋਰ ਹੋ ਜਾਣੀ ਹੈ, ਕੋਈ ਪਤਾ ਨਹੀਂ ਹੈ। ਸਮੇਂ ਦੇ ਨਾਲ ਹਰ ਇੱਕ ਚੀਜ਼ ਦੇ ਨਾਲ ਸਾਡੀ ਪਕੜ ਕਮਜ਼ੋਰ ਹੁੰਦੀ ਹੈ, ਕਿਉਂਕਿ ਉਮਰ ਢਲਦੀ ਜਾਂਦੀ ਹੈ, ਸਾਡੀ ਪਕੜ ਉਹ ਜਿਸ ਤਰ੍ਹਾਂ ਪਹਿਲਾਂ ਪਕੜ ਹੁੰਦੀ ਹੈ ਜਵਾਨੀ ਦੇ ਵਿੱਚ, ਉਹ ਬੁਢੇਪੇ ਦੇ ਵਿੱਚ ਨਹੀਂ, ਬੁਢੇਪੇ ਤੋਂ ਬਾਅਦ ਫਿਰ ਆਖਰੀ ਪੜਾਅ ਹੈ ਬੁਢੇਪਾ ਤਾਂ। ਤਾਂ ਉਹ ਪਕੜ ਸਾਰੀ ਜ਼ਿੰਦਗੀ ਸਾਡੀ ਇੱਕੋ ਜਿਹੀ ਨਹੀਂ ਰਹਿੰਦੀ, ਨਾ ਦਿਲ ਦੀ, ਨਾ ਦਿਮਾਗ ਦੀ ਅਤੇ ਨਾ ਸਾਡੇ ਸਰੀਰ ਦੀ। ਤਾਂ ਇਹ ਜਿਹੜਾ ਕੁਝ ਤੁਹਾਡੇ ਮਨ ਦੇ ਵਿੱਚ ਆਇਆ ਨਾ ਮਰਦਾਨਾ ਜੀ, ਇਹ ਇੱਕ ਕੱਚ ਦੀ ਨਿਆਈ ਹੈ। ਕਿੰਨਾ ਕੁ ਚਿਰ ਆਪਾਂ ਪਕੜ ਕੇ ਰੱਖਾਂਗੇ? ਜਾਂ ਤਾਂ ਉਹ ਦੁੱਖ ਦੇਵੇਗੀ ਅਤੇ ਜਾਂ ਫਿਰ ਅਸੀਂ ਆਪਣੇ ਆਪ ਦੁੱਖ ਲਾ ਲਵਾਂਗੇ। ਉਹਨੂੰ ਪਕੜ ਕਰਾਂਗੇ, ਉਹਨੇ ਫੁੱਟਣਾ ਹੈ, ਟੁੱਟਣਾ ਹੈ, ਉਹਨੇ ਸਾਨੂੰ ਹੀ ਨੁਕਸਾਨ ਦੇਣਾ ਹੈ। ਇਹਦੇ ਕਰਕੇ ਜਿਹੜਾ ਕੁਝ ਤੁਸੀਂ ਸੋਚਦੇ ਹੋ ਮਨ ਦੁਨੀਆ ਬਾਰੇ, ਤਾਂ ਉਹ ਖਿਆਲ ਮਨ ਦੇ ਵਿੱਚ ਕੱਢ ਦਿਓ। ਇਹ ਸਾਰਾ ਕੂੜ, ਇਹ ਸਾਰਾ ਕੱਚ ਹੈ।
ਪਾਰਸ ਨਿਕਟ ਤਜਨ ਮਨ ਚਹੀ।
ਤਾਂ ਮਰਦਾਨੇ ਨੂੰ ਬਾਲਾ ਜੀ ਸਮਝਾ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ, ਹੁਣ ਕਹਿੰਦੇ ਨੇ ਅਸੀਂ ਰਹਿੰਦੇ ਹਾਂ ਪਾਰਸ ਦੇ ਕੋਲ। ਇੱਕ ਕੱਚ ਦੀ ਐਗਜ਼ਾਮਪਲ ਲਈ ਹੈ ਅਤੇ ਦੂਸਰਾ ਪਾਰਸ ਦੀ। ਹੁਣ ਪਾਰਸ ਜਿਹੜਾ ਹੁੰਦਾ ਹੈ, ਉਹ ਲੋਹੇ ਦੇ ਨਾਲ ਘਸਾਇਆ ਜਾਵੇ, ਉਹਨੂੰ ਸੋਨਾ ਬਣਾ ਦਿੰਦਾ ਹੈ। ਪਰ ਪਾਰਸ ਦੇ ਵਿੱਚ ਇਹ ਗੁਣ ਨਹੀਂ ਹੈ ਕਿ ਪਾਰਸ ਜਿਹਦੇ ਨਾਲ ਲੱਗ ਗਿਆ ਉਹਨੂੰ ਆਪਣੇ ਵਰਗਾ ਬਣਾ ਲਏ। ਇਹ ਵੀ ਇੱਕ ਔਗਣ ਮੰਨਿਆ ਜਾ ਸਕਦਾ, ਉਹ ਆਪਣੇ ਵਰਗਾ ਨਹੀਂ ਬਣਾ ਸਕਦਾ। ਹਾਂ, ਪੂਰੀ ਦੁਨੀਆ ਤੋਂ ਇਹ ਜਿਹੜੀ ਅਨਮੁੱਲ ਚੀਜ਼ ਹੈ ਪਾਰਸ ਦੀ ਵੱਟੀ, ਜਿਹਦੇ ਨਾਲ ਲੱਗੀ ਉਹਨੂੰ ਸੋਨਾ ਬਣਾ ਦਿੰਦੀ ਹੈ। ਮੰਨ ਲਓ ਕੀਮਤ ਉਹਦੀ ਜਿਹੜੀ ਹੈ ਹੋਰ ਦੁੱਗਣਾ ਚੌਗਣਾ ਕੀ ਉਹਨੂੰ ਆਪਣੇ ਨੇੜੇ ਹੀ ਕਰ ਲੈਂਦਾ, ਪਰ ਆਪਣਾ ਰੂਪ ਨਹੀਂ ਬਣਾ ਸਕਦੀ। ਤਾਂ ਇਹ ਬਾਲਾ ਜੀ ਕਹਿੰਦੇ ਨੇ ਕਿ ਐ ਮਰਦਾਨਾ ਜੀ, ਸਾਨੂੰ ਪਤਾ ਹੈ ਕਿ ਪਾਰਸ ਜਿਹੜਾ ਹੈ ਲੋਹੇ ਦੇ ਨਾਲ ਲੱਗ ਕੇ ਲੋਹੇ ਨੂੰ ਸੋਨਾ ਬਣਾ ਦਿੰਦਾ ਹੈ, ਪਰ ਸਾਡਾ ਗੁਰੂ ਤਾਂ ਪਾਰਸ ਤੋਂ ਵੀ ਉੱਤੋਂ ਹੈ। ਆਪਾਂ ਪਾਰਸ ਦੀ ਵੀ ਨਹੀਂ ਕਹਿ ਸਕਦੇ ਕਿ ਆਹ ਪਾਰਸ ਹੈ। ਗੁਰੂ ਦੇ ਮੁਬਾਰਕ ਚਰਨ ਪਾਰਸ ਨਹੀਂ ਨੇ, ਗੁਰੂ ਦੇ ਚਰਨ, ਗੁਰੂ ਦੀ ਰਹਿਮਤ ਇਦਾਂ ਦੇ ਨੇ। ਇਹ ਸਾਨੂੰ ਜਦੋਂ ਨਿਵਾਜਦੇ ਨੇ, ਇਹ ਨਹੀਂ ਕੋਈ ਕਹਿੰਦਾ ਕਿ ਇਹ ਨਾਨਕ ਦਾ ਚੇਲਾ ਹੈ, ਇਹ ਨਾਨਕ ਦਾ ਜਿਹੜਾ ਇੱਥੇ ਚੇਲਾ ਹੈ ਜਾਂ ਉਹਦਾ ਗੋਲਾ ਹੈ। ਜਦੋਂ ਵੀ ਨਿਵਾਜਦਾ ਕੋਈ ਸਾਨੂੰ ਇਹ ਕਹਿੰਦਾ ਭਾਈ ਬਾਲਾ ਤੇ ਭਾਈ ਮਰਦਾਨਾ ਸਾਨੂੰ ਆਪਣਾ ਭਰਾ ਬਣਾਇਆ, ਸਾਨੂੰ ਆਪਣੇ ਵਰਗਾ ਬਣਾਇਆ। ਤਾਂ ਇਹ ਸਭ ਤੋਂ ਵੱਡੀ ਰਹਿਮਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਹੈ, ਜੋ ਅਸੀਂ ਮਾਣ ਰਹੇ ਹਾਂ।
ਇਨ ਕੋ ਸੰਗ ਸੁਧਾ ਸਮ ਤਿਆਗੈ।
ਤਾਂ ਕਹਿੰਦੇ ਜੇ ਹੁਣ ਤੈਨੂੰ ਸਾਰੀ ਸੁਧੀ ਹੈ, ਬਾਲਾ ਮਰਦਾਨੇ ਨੂੰ ਕਹਿ ਰਿਹਾ, ਤੁਹਾਨੂੰ ਸਾਰੀ ਸੁਧੀ ਹੈ, ਸੁਧਾ ਹੈ, ਤੁਹਾਨੂੰ ਗਿਆਨ ਹੈ, ਹੁਣ ਤੁਹਾਨੂੰ ਕੀ ਦੱਸਾਂ, ਅਸੀਂ ਤਾਂ ਨਾਲ ਰਹਿੰਦੇ ਆ ਰਹੇ ਹਾਂ ਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ। ਤਾਂ ਜੇ ਸਤਿਗੁਰਾਂ ਨੇ ਇਨਕਾਰ ਕਰ ਦਿੱਤਾ, ਮੇਨ ਗੱਲ ਤਾਂ ਇਹ ਹੈ ਕਿ ਉਹਨਾਂ ਨੇ ਇਨਕਾਰ ਕੀਤਾ, ਉਹਨਾਂ ਨੇ ਤੁਹਾਨੂੰ ਜਵਾਬ ਦਿੱਤਾ ਹੈ। ਤੁਸੀਂ ਇੱਕ ਦਫਾ, ਦੋ ਦਫਾ, ਤਿੰਨ ਦਫਾ ਕਹੋਗੇ ਨਾ, ਤਾਂ ਸਤਿਗੁਰਾਂ ਨੇ ਫਿਰ ਕਹਿ ਦੇਣਾ ਕਿ ਮਰਦਾਨਿਆ ਤੇਰੀ ਮਰਜ਼ੀ ਹੈ ਜੇ ਜਾਣਾ ਤਾਂ। ਤੇ ਜੇ ਵਾਰ-ਵਾਰ ਕਵਾਂਗੇ, ਇੱਕੋ ਹੀ ਸਵਾਲ ਇੱਕ ਦਫਾ, ਦੋ ਦਫਾ, ਤਿੰਨ ਦਫਾ ਜਦੋਂ ਉਹਨਾਂ ਨੂੰ ਕਿਹਾ, ਤਾਂ ਉਹ ਸਤਿਗੁਰੂ ਕਹਿ ਦੇਣਗੇ ਭਾਈ ਤੇਰੀ ਮਰਜ਼ੀ ਹੈ, ਜ਼ਬਰਦਸਤੀ ਦੇ ਨਾਲ ਤੂੰ ਜਾ ਸਕਦਾ ਹੈ। ਪਰ ਸਤਿਗੁਰਾਂ ਨੇ ਜਵਾਬ ਦਿੱਤਾ ਕਿ ਆਹ ਰਸਤਾ, ਜਿਸ ਰਸਤੇ ਤੇ ਅਸੀਂ ਹਾਂ, ਇਹ ਰਸਤਾ ਖਤਰਿਆਂ ਤੋਂ ਖਾਲੀ ਨਹੀਂ ਹੈ। ਸ਼ਾਸਤਰ ਸਾਡੇ ਕੋਲ ਨਹੀਂ ਹੈ, ਹਥਿਆਰ ਸਾਡੇ ਕੋਲ ਨਹੀਂ ਹੈ, ਕਿਉਂਕਿ ਸ਼ਾਸਤਰ ਹਥਿਆਰ ਤਾਂ ਸਾਡੇ ਕੋਲ ਕੋਈ ਕੰਮ ਵੀ ਨਹੀਂ ਇਹਨਾਂ ਦਾ। ਇਨਸਾਨ ਨੂੰ ਤਾਂ ਸਮਝਾਇਆ ਜਾ ਸਕੇ, ਰਾਖਸ਼ ਨੂੰ ਕਿਵੇਂ ਸਮਝਾਇਆ ਜਾ ਸਕਦਾ? ਜਿਹੜਾ ਰਾਖਸ਼ ਹੈ ਉਹ ਫੜ ਕੇ ਕੜਾਹੇ ਦੇ ਵਿੱਚ ਪਾਉਂਦਾ ਹੈ, ਤਲ ਕੇ ਬੰਦੇ ਨੂੰ ਤਲ ਕੇ ਖਾ ਜਾਂਦਾ ਹੈ, ਉਹਨੂੰ ਕਿੱਦਾਂ ਸਮਝਾਇਆ ਜਾ ਸਕਦਾ? ਉਹ ਤਾਂ ਮੰਦ ਬੁੱਧੀ ਦਾ ਹੈ।
ਅੱਤ ਦਾ ਕਠੋਰ ਕਸਾਈ ਦੇ ਅੰਦਰ ਵੀ ਦਇਆ ਆ ਜਾਂਦੀ ਹੈ, ਤਾਂ ਕਸਾਈ ਤੋਂ ਵੀ ਪਰੇ ਆ ਜਿਹੜਾ ਇਨਸਾਨਾਂ ਨੂੰ ਕੜਾਹੇ ਦੇ ਵਿੱਚ ਪਾ ਕੇ ਤਲ ਕੇ ਮੰਨ ਲਓ ਉਹਨੂੰ ਖਾ ਜਾਂਦਾ ਹੈ। ਤਾਂ ਐਦਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੱਸਦੇ ਨੇ ਕਿ ਐਦਾਂ ਦੇ ਰਾਖਸ਼ ਨੇ ਇੱਥੇ, ਤਾਂ ਖਤਰਿਆਂ ਤੋਂ ਖਾਲੀ ਨਹੀਂ ਹੈ। ਅਸੀਂ ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਰਹਿੰਦੇ ਹਾਂ, ਉਹਨਾਂ ਦੀ ਸ਼ਰਨ ਦੇ ਵਿੱਚ ਰਹਿੰਦੇ ਹਾਂ, ਤਾਂ ਇਹ ਜਦੋਂ ਤੱਕ ਉਹਨਾਂ ਦੀ ਸ਼ਰਨ ਦੇ ਵਿੱਚ ਹੈ, ਇਹ ਰਾਖਸ਼ ਤੱਕ ਹੀ ਪੂਰੀ ਦੁਨੀਆ ਇੱਕ ਪਾਸੇ ਹੋ ਜੇ, ਗੁਰੂ ਨਾਨਕ ਦੇਵ ਮਹਾਰਾਜ ਇੱਕ ਪਾਸੇ ਹੋਣ। ਤਾਂ ਇਤਨੀ ਵੱਡੀ ਰਹਿਮਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਅਸੀਂ ਮੰਨਦੇ ਪਏ ਹਾਂ ਅਤੇ ਤੁਸੀਂ ਸਤਿਗੁਰਾਂ ਦੇ ਬਚਨ ਮੰਨਣਾ ਕਰੋ।
ਬਿਖਵਤ ਦੁਖ ਕੁਟੰਬ ਅਨੁਰਾਗੈ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਪਰਿਵਾਰ ਤੁਹਾਡਾ ਵੀ ਹੈ, ਪਰਿਵਾਰ ਸਾਡਾ ਵੀ ਹੈ। ਅਤੇ ਬਾਲਾ ਜੀ ਕਹਿ ਰਹੇ ਨੇ ਮਰਦਾਨੇ ਨੂੰ, ਮਰਦਾਨਾ ਜੀ, ਕਿਤੇ ਇਹ ਕੁਟੰਬ ਜਿਹੜਾ ਤੁਹਾਡੇ ਮਨ ਦੇ ਵਿੱਚ ਹੁਣ ਇੱਕੋ ਹੀ ਸਵਾਲ ਹੈ ਕਿ ਮੈਂ ਕੁਟੰਬ ਨੂੰ ਮਿਲਣਾ ਜਾ ਕੇ, ਤਾਂ ਇਹ ਕੁਟੰਬ ਦਾ ਪਿਆਰ ਕਿਤੇ ਤੈਨੂੰ ਵਿਖਿਆ ਕਹਿੰਦੇ ਨੇ ਜ਼ਹਿਰ, ਵਿਖਿਆ ਕਹਿੰਦੇ ਨੇ ਤਕਲੀਫ, ਵਿਖਿਆ ਕਹਿੰਦੇ ਨੇ ਜਿਹੜਾ ਵਿਪਤਾ ਪੈ ਜਾਣੀ, ਕਿ ਐਦਾਂ ਦੀ ਵਿਪਤਾ ਦੇ ਵਿੱਚ ਨਾ ਤੈਨੂੰ ਲੈ ਜੇ ਕਿ ਮੁੜ ਕੇ ਤੈਨੂੰ ਪਛਤਾਉਣਾ ਪਵੇ।
ਦੋਹਰਾ। ਕਹਿਓ ਨਾ ਮਾਨਿਓ ਭਾਂਤ, ਕਹਿ ਬਿਦਾ ਲਈ ਕਹਿ ਬੈਨ।
ਤਾਂ ਅਨੇਕਾਂ ਤਰੀਕਿਆਂ ਦੇ ਨਾਲ ਇਸ ਭਾਈ ਬਾਲੇ ਨੇ ਸਮਝਾਉਣ ਦਾ ਯਤਨ ਕੀਤਾ ਮਰਦਾਨੇ ਨੂੰ, ਪਰ ਮਰਦਾਨਾ ਇੱਕੋ ਹੀ ਸਵਾਲ ਤੇ ਖਲੋਤਾ ਹੈ, ਇੱਕੋ ਹੀ ਜਵਾਬ ਦਿੰਦਾ ਪਿਆ ਕਿ ਮੈਂ ਜਾਣਾ ਹੈ ਅਤੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਧੀ ਰਾਣੀ ਵਿਆਹੀ ਸੀ ਮੈਂ, ਮੇਰਾ ਜਵਾਈ ਭਾਈ ਆਵੇਗਾ ਘਰ ਦੇ ਵਿੱਚ। ਐਦਾਂ ਮਤਲਬ ਮੋਹ ਦੀਆਂ ਤੰਦਾਂ, ਪਰਿਵਾਰ ਦੀਆਂ ਤੰਦਾਂ ਉਹਦੇ ਅੰਦਰ ਅਨੇਕਾਂ ਜਾਗੀਆਂ ਨੇ। ਤਾਂ ਹੁਣ ਉਹ ਤੰਦਾਂ ਨੂੰ ਦੁਬਾਰਾ ਛੇੜਦਾ ਪਿਆ ਅਤੇ ਦੁਬਾਰਾ ਉਹਦੇ ਮਨ ਦੇ ਵਿੱਚ ਇੱਕੋ ਹੀ ਗੱਲ ਹੈ ਕਿ ਮੈਂ ਪਰਿਵਾਰ ਨੂੰ ਮਿਲਣਾ ਜਾ ਕੇ, ਤਾਂ ਸਮਾਂ ਨਹੀਂ ਲਾਵਾਂਗਾ, ਤਾਂ ਮੈਂ ਜਲਦੀ ਵਾਪਸ ਪਰਤਣ ਦੀ ਕੋਸ਼ਿਸ਼ ਕਰਾਂਗਾ। ਤਾਂ ਇੱਕੋ ਹੀ ਗੱਲ ਤੇ ਭਾਈ ਮਰਦਾਨਾ ਜੀ ਖਲੋਤੇ ਹਨ।
ਹਰਖਤ ਹੋਏ ਹਟ ਕਰ ਚਲਾ ਜਾਵਨ ਕੋ ਨਿਜ ਐਨ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਹੁਕਮ ਸੀ ਕਿ ਨਹੀਂ ਜਾਣਾ, ਪਰ ਬਾਲਾ ਜੀ ਕਹਿੰਦੇ ਨੇ, ਮਰਦਾਨਾ ਜੀ, ਤੁਸੀਂ ਮਨ ਦੇ ਵਿੱਚ ਹਰਖ ਦੇ ਨਾਲ, ਖੁਸ਼ੀ ਦੇ ਨਾਲ ਜਾਣਾ। ਜਦੋਂ ਸਤਿਗੁਰਾਂ ਦਾ ਹੁਕਮ ਹੋਇਆ, ਸਤਿਗੁਰਾਂ ਦੇ ਬਚਨ ਇਦਾਂ ਦੇ ਨੇ, ਤਾਂ ਜਿਵੇਂ ਅਸੀਂ ਸੰਗਲਾ ਦੀਪ ਗਏ ਸੀ, ਅਸੀਂ ਪਾਣੀ ਤੇ ਤਰ ਕੇ ਗਏ ਹਾਂ, ਕਿਤਨੀ ਦੂਰ ਪੈਂਡਾ ਪੈਂਦਾ ਹੈ, ਕੋਈ ਪਤਾ ਨਹੀਂ। ਸਤਿਗੁਰੂ ਇੱਕ ਅੱਖ ਦੇ ਫੋਰੇ ਦੇ ਵਿੱਚੋਂ ਪੈਂਡਾ ਸਤਿਗੁਰੂ ਸਾਡਾ ਤੈਅ ਕਰ ਸਕਦੇ ਨੇ। ਅੱਖ ਦੇ ਫੋਰੇ ਦੇ ਵਿੱਚ ਅਸੀਂ ਆਪਣੇ ਘਰ ਜਾ ਸਕਦੇ ਹਾਂ। ਉਹ ਇਹਨਾਂ ਦੀਆਂ ਅਜ਼ਾਮਤਾਂ ਨੇ, ਇਹਨਾਂ ਦੀਆਂ ਰਹਿਮਤਾਂ ਨੇ, ਸਾਡੇ ਤੇ ਵਰਤਾਉਣ ਅਤੇ ਵਰਤਾ ਸਕਦੇ ਨੇ, ਪਰ ਉਹ ਇਹਨਾਂ ਦੀ ਆਗਿਆ ਦੇ ਵਿੱਚ ਰਹਿ ਕੇ ਹੋ ਸਕਦਾ ਹੈ। ਉਹ ਜਵਾਬ ਦੇ ਰਹੇ ਨੇ ਅਤੇ ਤੁਹਾਡੇ ਮਨ ਦੇ ਵਿੱਚ ਇੱਕੋ ਹੀ ਖਿਆਲ ਹੈ ਕਿ ਮੈਂ ਵਾਪਸ ਜਾਣਾ ਹੈ, ਆਪਣੇ ਪਰਿਵਾਰ ਨੂੰ ਮਿਲ ਕੇ ਆਉਣਾ ਹੈ।
ਚੌਪਈ। ਹੁਤੀ ਜਹਾਂ ਦਾਰੁਣ ਉਦਿਆਨਾ।
ਤਾਂ ਜਦੋਂ ਬਾਲਾ ਜੀ ਮਰਦਾਨਾ ਜੀ ਪਿੱਛੇ ਸੀ, ਸਤਿਗੁਰੂ ਅੱਗੇ ਜਾ ਰਹੇ ਸੀ, ਤਾਂ ਉਹੀ ਘਣਾ ਜੰਗਲ ਆ ਗਿਆ ਜਿਸ ਜੰਗਲ ਦੀ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਦੇ ਸੀ। ਵੈਸੇ ਸਾਰਾ ਜੰਗਲ ਹੀ ਸੀ। ਤਾਂ ਜਦੋਂ ਥੋੜੀ ਦੂਰ ਗਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਟਿਕਾਣਾ ਕਰ ਲਿਆ।
ਬੈਸ ਗਏ ਸ੍ਰੀ ਗੁਰ ਤਹ ਥਾਨਾ।
ਤਾਂ ਬੈਠ ਗਏ ਸਤਿਗੁਰੂ ਕਿ ਭਾਈ ਦੋ ਘੜੀਆਂ, ਦੋ ਪਲ ਆਪਾਂ ਬਹਿ ਕੇ ਇੱਥੇ ਆਪਸ ਵਿੱਚ ਪ੍ਰੇਮ ਮੁਹੱਬਤ ਦੀਆਂ ਗੱਲਾਂ ਕਰੀਏ, ਨਾਲ ਥਕੇਵਾਂ ਲਹਿ ਜਾਏਗਾ।
ਇੱਕ ਪਗ ਆਗੈ ਨਹਿ ਪ੍ਰਸਥਾਨੇ।
ਪਰ ਸਤਿਗੁਰੂ ਹੁਣ ਅੱਗੇ ਨਹੀਂ ਜਾਂਦੇ। ਕਹਿੰਦੇ ਜਦੋਂ ਮਰਦਾਨਾ ਸਾਡਾ ਵੀਰ ਕਹੇਗਾ ਕਿ ਤੁਹਾਡੇ ਨਾਲ ਮੈਂ ਚੱਲਾਂਗਾ, ਅਸੀਂ ਫੇਰ ਇੱਕ ਕਦਮ ਪੁੱਟਾਂਗੇ ਨਹੀਂ, ਇੱਕ ਕਦਮ ਵੀ ਨਹੀਂ ਅੱਗੇ ਪੁੱਟਾਂਗੇ। ਹੁਣ ਮਰਦਾਨਾ ਹੈ, ਜੇ ਨਾਲ ਚੱਲੇਗਾ ਚੱਲਾਂਗੇ, ਬਾਕੀ ਮਰਦਾਨਾ ਜੀ ਕੀ ਕਹਿੰਦੇ ਹਨ।
ਬੈਸੇ ਬਾਸੁਰ ਤਹਾਂ ਬਿਤਾਨੇ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਦਿਨ ਦਾ ਸਮਾਂ ਸੀ, ਤਾਂ ਦਿਨ ਦਾ ਸਮਾਂ ਉੱਥੇ ਬੈਠੇ, ਮਤਲਬ ਸਮਾਂ ਬਤੀਤ ਕੀਤਾ। ਉਸ ਤੋਂ ਬਾਅਦ ਜਿਹੜਾ ਬਾਲਾ ਮਰਦਾਨਾ ਜੀ ਨੇ, ਤਾਂ ਮਰਦਾਨੇ ਦੇ ਮਨ ਦੇ ਵਿੱਚ ਇੱਕੋ ਹੀ ਖਿਆਲ ਹੈ ਕਿ ਮੈਂ ਹੁਣ ਅੱਗੇ ਨਹੀਂ ਜਾਣਾ, ਹੁਣ ਕਾਫੀ ਦੂਰ ਅੱਗੇ ਜੰਗਲ ਆ ਰਹੇ ਆ, ਵਾਪਸ ਪਰਤਣਾ ਮੁਸ਼ਕਲ ਹੋ ਜਾਏਗਾ। ਤਾਂ ਮਨ ਦੇ ਵਿੱਚ ਇੱਕੋ ਹੀ ਖਿਆਲ ਹੈ ਕਿ ਮੈਂ ਵਾਪਸ ਜਾਣਾ। ਸਤਿਗੁਰੂ ਕਹਿੰਦੇ ਨੇ ਤੂੰ ਸਾਡੇ ਤੋਂ ਦੂਰ ਹੋਇਆ ਅਤੇ ਇਹ ਜਿਹੜਾ ਵਿਪਤਾ ਤੇਰੇ ਤੇ ਨਾਲ ਦੀ ਨਾਲ ਪਵੇਗੀ। ਤਾਂ ਉਹ ਬਾਲਾ ਜੀ ਵਾਪਸ ਜਾਣਗੇ ਅਤੇ ਨਾਲ ਦੀ ਨਾਲ ਉਹ ਜਿਹੜਾ ਇਹ ਕੌਡੇ ਰਾਖਸ਼ ਦਾ ਇਤਿਹਾਸ ਹੈ ਜੋ ਆਪਾਂ ਸਾਂਝਾ ਕਰ ਰਹੇ ਹਾਂ, ਤਾਂ ਨਾਲ ਦੀ ਨਾਲ ਕੌਡੇ ਨੇ ਚੁੱਕ ਲੈਣਾ ਮਰਦਾਨੇ ਨੂੰ। ਬਾਕੀ ਦਾ ਆਪਾਂ ਸੰਗਤ ਜੀ ਅੱਗੇ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।